ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਨਗ ਸੇਲ ਲਈ ਲੈ ਕੇ ਆਏ ਜੀ। ਤਿੰਨ ਬਾਈ ਗਾਵਾਂ ਨੇ, ਦੋ ਤਾਜ਼ੀਆਂ ਸੂਈਆਂ, ਇੱਕ ਗੱਭਣ, ਇੱਕ ਬਾਈ ਕੋਲੇ ਮੱਝ ਆ ਬਾਈ ਤਾਜ਼ੀ ਸੂਈ ਵੀ। ਆਓ ਕਰ ਲੈਣਾ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ।
ਬਹੁਤ ਵਧੀਆ ਜੀ ਬਾਈ ਜੀ।
ਬਾਈ ਜਿਹੜੀ ਪਹਿਲਾਂ ਵੀਡੀਓ ਪਾਈ ਸੀ ਕਿਵੇਂ ਰਿਹਾ ਰਿਸਪੌਂਸ?
ਬਹੁਤ ਵਧੀਆ ਰਹੀ ਬਾਈ ਜੀ।
ਵਗ ਗਿਆ ਸੀ ਮਾਲ?
ਸ਼ਾਮ ਦੀ ਕੀ ਪਸ਼ੂ ਵੇਚ ਗਏ ਸੀਗੇ ਦੋ ਘੰਟੇ ਚ ਜੀ।
ਠੀਕ ਆ ਬਾਈ, ਨਾਮ ਤੇ ਐਡਰੈਸ ਬੋਲ ਦਿਓ।
ਹਾਂਜੀ, ਨਾਮ ਬਾਈ ਜੀ ਆਪਣਾ ਰਾਣਾ ਸਿੰਘ ਹੈ, ਪਿੰਡ ਮੰਗਰਾੜੀ, ਜ਼ਿਲ੍ਹਾ ਫਰੀਦਕੋਟ ਆ, ਤਹਿਸੀਲ ਜੈਤੋ ਜੀ।
ਹੂੰ ਨੇੜੇ ਪਿੰਡ ਕਿਹੜਾ ਰਹਿ ਜਾਂਦਾ?
ਨੇੜੇ ਦਾ ਪਿੰਡ ਬਾਜਾਖਾਨਾ ਰਹਿ ਜਾਂਦਾ ਜੀ ਤੇ ਕੋਟਕਪੂਰਾ ਰਹਿ ਜਾਂਦਾ ਜੀ।
ਹੂੰ ਤੇ ਕੋਟਕਪੂਰਾ। ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਆ ਅਠਾਨਵੇਂ ਪੰਜ ਸੌ ਉਨਾਹਠ ਵੀਹ ਪੰਜ ਸੌ ਚੌਵੀ ਜੀ।
ਠੀਕ ਆ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜ ਦੇ ਦੇ ਜਰਸੀ ਆ,
ਜਰਸੀ ਸੂਈ ਸਵਾਈ ਜੀ, ਦੂਜਾ ਸੂਆ ਰੀਜਨਲ ਸੂਈ ਜੀ।
ਕਿਹੜਾ ਸੂਆ ਸੂਈ ਆ, ਕਦੋਂ ਸੂਈ ਆ ਭਰਾ?
ਅੱਜ ਇਹਨੂੰ ਚੌਥਾ ਦਿਨ ਅੱਠ ਵਜੇ ਹੋ ਜਾਣਾ ਜੀ।
ਚੌਥਾ ਦਿਨ।
ਹਾਂਜੀ,
ਠੀਕ ਆ ਬਾਈ, ਕਿੰਨਾ ਬੋਲਾ ਹਾਜ਼ਰ ਆ?
ਬੋਲਾ ਹੁਣ ਤੇਰਾਂ ਚੌਦਾਂ ਲੀਟਰ ਸਣੇ ਬੱਚੇ ਚੌਦਾਂ ਲੀਟਰ ਤਿਆਰ ਆ ਜੀ।
ਠੀਕ ਆ, ਜੇਰ ਜੂਰ ਕੰਪਲੀਟ ਆ।
ਜੇਰ ਕੰਪਲੀਟ ਆ, ਜੇਰ ਦੀ ਆਪਣੀ ਗਾਰੰਟੀ ਹੈ ਜੀ।
ਬੱਚਾ ਕੀ ਆ ਮਗਰ?
ਬੱਚਾ ਬੱਚਾ ਜੀ।
ਬੱਚਾ ਖੋਲਿਓ ਬਾਈ, ਤੋਰੇ ਮੜੀ। ਕੱਦ ਵੱਡ ਚੰਗਾ, ਰੰਗ ਰੂਪ ਚੰਗਾ, ਫੇਸ ਬੜਾ ਪਿਆਰਾ, ਕੁਆਲਿਟੀ ਬੈਡ ਦੇ ਵਿੱਚ ਬਾਈ ਫੁੱਲ ਆ।
ਆ ਜਾ ਪੁੱਤ।
ਜਰਸੀ ਆ ਬਾਈ, ਫੈਂਟ ਫੁੱਲ, ਗਰਮੀ ਬਿਲਕੁਲ ਨਹੀਂ ਮੰਨਦੀ। ਬੱਚਾ ਆ ਬੈਠਾ ਬਾਈ, ਬੱਚਾ ਗਾ ਮਗਰ। ਤੇ ਤੋਰਾ ਦੇਖੋ, ਆਰਡਰ ਦੇਖੋ, ਕਮਾਲ ਆ। ਠੰਡੀ ਠੁੰਡੀ ਕਿਵੇਂ ਆ?
ਠੰਡੀ ਸੀਲ ਤਾਂ ਬਹੁਤ ਆ ਜੀ, ਐਂ ਬਹਿ ਜਾਓ ਜੀ। ਪਤਾ ਚੁਆਈ ਦੀ ਓਕੇ ਇੱਕ ਨੰਬਰ ਆ ਜੀ।
ਚਵਾਈ ਚੁਈ ਕਿਵੇਂ ਆ? ਠੀਕ ਆ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ। ਲੈ ਬਾਈ ਤੋਰਾ ਚੈੱਕ ਕਰੋ, ਚਮਕ ਚਮਕ ਫੁੱਲ ਆ, ਲੇਵਾ ਕਮਾਲ ਦਾ, ਨਾੜਾਂ ਨੂੜਾਂ ਫੁੱਲ ਚੰਗੀਆਂ। ਤੋਰਾ ਦੇਖੋ ਇੱਕ ਨੰਬਰ ਆ, ਕਿਆ ਬਾਤ। ਤੇ ਕੀ ਮੁੱਲ ਆ ਭਰਾ ਜਾਇਜ਼ ਜ਼ਿਆਦਾ?
ਮੁੱਲ ਇਹ ਸੱਤਰ ਹਜ਼ਾਰ ਦੀ ਦੇਣੀ ਹੈ ਜੀ।
ਮੋੜ ਲਿਆ ਬਾਈ, ਸੱਤਰ ਹਜ਼ਾਰ ਰੁਪਿਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ।
ਹਾਂਜੀ,
ਸੂਈ ਸਵਾਈ ਆ ਬਈ, ਜਰਸੀ ਆ, ਕਲਰ ਦੇਖੋ, ਚਮਕ ਦੇਖੋ, ਫੁੱਲ ਆ। ਕਲਰ ਦੀ ਇੰਨੀ ਕੁ ਡਿਮਾਂਡ ਆ ਵੀ ਮਿਲਦੀ ਬਹੁਤ ਘੱਟ ਆ ਇਸ ਕਲਰ 'ਚ। ਥਣ ਲੇਵਾ ਦੇਖੋ ਬਾਈ, ਬਹੁਤ ਸੋਹਣਾ ਆਰਡਰ ਕਰਮ ਵਾਲੀ ਨੇ ਤਿਆਰ ਕਰਿਆ।
ਬਾ ਘਰ ਨੂੰ ਚੱਲ।
ਮੁੱਠੀ ਵਾਲਾ ਥਣ, ਕੱਲਾ ਕੱਲਾ ਲੇਵਾ ਦੇਖੋ, ਲੇਵੇ ਦੀ ਫਿਟਿੰਗ ਚੈੱਕ ਕਰੋ, ਮੁੱਠੀ ਵਾਲਾ ਥਣ। ਚਵਾਈ ਕਿਵੇਂ ਆ ਬਾਈ?
ਚੁਆਈ ਹੋ ਕੇ ਮਾਰ ਦੇ ਕਰਨ ਧਾਰਾਂ ਮਾਰ ਹੀ ਦੇਣੇ ਧਾਰਾਂ ਜੀ।
ਠੀਕ ਹੈ ਬਾਈ। ਲੈ ਬਾਈ ਚਵਾਈ ਚੈੱਕ ਕਰੋ, ਮੋਟੀ ਮੋਟੀ ਚਵਾਈ ਹੈ, ਜਿਵੇਂ ਮਰਜ਼ੀ ਧਾਰਾ ਮਰੀ ਚੱਲ, ਕੋਈ ਚੱਕਰ ਹੀ ਨਹੀਂ। ਕਹਿਣਾ ਕਰਮ ਵਾਲੇ ਨੇ ਕੁਛ ਨਹੀਂ ਗੱਲ, ਬਹੁਤ ਚੰਗੀ ਚਵਾਈ ਆ ਹਨਾ, ਮੋਟੀ ਮੋਟੀ ਧਾਰ ਵਾਲਾ, ਜਿਵੇਂ ਮਰਜ਼ੀ ਧਾਰਾ ਮਰੀ ਚੱਲ, ਕਿਆ ਬਾਤ ਆ। ਦੁੱਧ ਵੀ ਚਿੱਟਾ ਬਾਈ, ਫੈਨ ਫੂੰਡ ਕਰਮ ਵਾਲੇ ਦੀ ਫੁੱਲ ਪੂਰੀ।
ਚਿੱਟਾ ਬਰਫ ਵਰਗਾ ਮੱਝ ਵਰਗਾ ਦੁੱਧ ਦਾ ਪਰਖ ਨਹੀਂ ਆਉਂਦੀ ਜੀ।
ਹੂੰ ਥਣ ਦੇਖੋ ਲੈ, ਮੁੱਠੀ ਵਾਲਾ ਥਣ, ਨਾਲਾ ਨੂੜਾ।
ਥਣ ਬਹੁਤ ਚੰਗਾ ਜੀ।
ਥਣ ਕਿ ਪੂਰਾ ਪਾਵਰ ਵਾਲਾ ਥਣ।
ਹੂੰ ਸਹੀ ਗੱਲ ਆ ਬਾਈ। ਤੇ ਮੁੱਲ ਵੀ ਇਹਦਾ ਜਾਇਜ਼ ਆ ਵੀਰੇ, ਮਾਨ ਤਾਨ ਜਿਹੜਾ ਮੌਕੇ ਤੇ ਜ਼ਰੂਰ ਹੋਏ।
ਹਾਂ, ਮੁੱਲ ਇਹ ਕਰਦਾ ਨਹੀਂ ਜੀ ਉਹ ਜੀ, ਏਡੀ ਚੰਗੀ ਬੈਠ ਦਾ ਅੱਸੀ ਪਚਾਸੀ ਹਜ਼ਾਰ ਮੰਗ ਕੇ ਬਹਿ ਜਾਂਦਾ ਅਗਲਾ।
ਠੀਕ ਆ ਬਾਈ। ਅੱਗੇ ਵੀਰੇ ਦੋ ਨੰਬਰ ਤੇ ਕਿਹੜਾ ਸੂਆ ਸੂੰਦੀ ਆ,
ਇਹ ਦੂਜਾ ਸੂਆ ਰੀਜਨਲ ਇਹ ਸੂਗੀ ਜੀ, ਦਿਨ ਪੰਜ ਚਾਰ ਲੈ ਜੂਗੀ ਜੀ।
ਕਿੰਨੇ ਦਿਨ ਲੈਂਦੀ ਆ ਬਾਈ? ਕੀ ਰਿਕਾਰਡ ਆ ਦੁੱਧ ਦਾ ਬਾਈ?
ਰਿਕਾਰਡ ਬਹੁਤ ਚੰਗਾ ਦੱਸਿਆ ਸੀਗਾ ਮਾਲਕਾਂ ਨੇ, ਵੀਹ ਲੀਟਰ ਦੁੱਧ ਚੋਇਆ ਵਾ ਜੀ।
ਠੀਕ ਆ, ਆਰਡਰ ਕਮਾਲ ਦਾ।
ਹਾਂਜੀ,
ਢਿੱਲਾਂ ਦਿਖਾ ਦੇ ਬਾਈ, ਢਿੱਲਾਂ ਬਹੁਤ ਪਈਆਂ ਸਾਰੀਆਂ, ਬਲ ਢਿੱਲਾਂ ਕੱਢੋ ਫੇਰ ਕਰਮ ਵਾਲੀ ਨੇ ਸੋਹਣਾਗਾ।
ਵਾਲ ਢਿੱਲਾ ਬਹੁਤ ਆ ਜੀ। ਲਓ ਜੀ, ਫੁੱਲ ਕੱਢ ਕੇ ਸੂਆ ਵਾਲ ਢਿੱਲਾ।
ਥਣ ਦੇਖੋ ਬਾਈ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ।
ਹਾਂ, ਸੀਲ ਠੰਡੀ ਬਹੁਤ ਆ ਜੀ।
ਖੋਲ ਲਾ ਬਾਈ, ਤੋੜ ਕੇ ਦਿਖਾ ਦਈਏ ਰੰਗ।
ਬਾਕੀ ਅੱਜ ਨਵੀਂ ਆਈ ਆ ਵਿਚਾਰੀ ਆਪਣੇ ਕੋਲ, ਤਾਂ ਨਹੀਂ ਓਪਰਾ ਕਰਾਈ ਇਹਨੇ।
ਠੀਕ ਆ।
ਅਜੇ ਜਦੋਂ ਤੁਹਾਨੂੰ ਫੋਨ ਲਾਇਆ ਘੰਟਾ ਕੀ ਹੋਇਆ ਤੁਸੀਂ ਆਂਦੇ ਆਉਣੇ ਆ, ਉਹ ਤਾਂ ਕਰ ਹੀ ਆ।
ਹੂੰ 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 ਆਰਡਰ ਕਮਾਲ ਦਾ, ਤੋਰਾ ਚੰਗਾ, ਪ੍ਰਿੰਟ ਚੰਗਾ, ਚਮਕ ਚਮਕ ਕਰਮ ਵਾਲੀ ਦੇ ਪੂਰੀ ਆ। ਕੱਲੀ ਕੱਚੀ ਕੱਚੀ ਆ, ਦਿਨ ਲੈਂਦੀ ਆ, ਉਹਦੇ ਨੂੰ ਆਰਡਰ ਜਿਹੜਾ ਕਰਮ ਵਾਲੀ ਨੇ ਵਧੀਆ ਤਿਆਰ ਕਰ ਲੈਣਾ।
ਆ ਉਹਦਾ ਦਾ ਰਿਕਾਰਡ ਤੋੜ ਦੇਣੇ ਆ ਆਰਡਰ ਵਾਲੇ।
ਸਹੀ ਗੱਲ ਆ ਬਾਈ, ਕੱਲੀ ਕੱਚੀ ਕੱਚੀ ਆ ਹਨਾ।
ਹਾਂਜੀ, ਆਇਆ ਉੱਤੇ।
ਕੀ ਮੁੱਲ ਆ ਬਾਈ ਇਹਦਾ ਅੱਜ ਦੀ ਘੜੀ?
ਮੁੱਲ ਬਹੱਤਰ ਹਜ਼ਾਰ ਦੀ ਦੇ ਦਾਂਗੇ ਜੀ, ਹੋ ਜਾਊਗਾ ਮਾਨਤਾਨ ਮੌਕੇ ਤੇ, ਕੋਈ ਗੱਲ ਨਹੀਂ।
ਮਾਨਤਾਨ ਹੋ ਜੂ? ਠੀਕ ਆ, ਬਹੱਤਰ ਹਜ਼ਾਰ ਰੁਪਿਆ ਮੁੱਲ ਆ ਵੀਰੇ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ।
ਆਪਾਂ ਵੱਡੇ ਮੁੱਲ ਨਹੀਂ ਲੋਕਾਂ ਨੂੰ ਕਰਨੇ, ਆਪਾਂ ਵੇਚਣ ਵਾਲੀ ਗੱਲ ਹੀ ਕਰਦੇ ਹੁੰਦੇ ਵੀ ਅਗਲੇ ਨੇ ਵੀ ਅਸਰ ਹੱਕ ਦੇ ਮਾਰੀ ਪਸ਼ੂਆਂ ਦਾ ਕਰਕੇ ਕਰਦੀ ਹੈ।
ਤੋਰਾ ਇੱਕ ਨੰਬਰ ਆ, ਚਮਕ ਚਮਕ ਚੰਗੀ ਆ, ਪ੍ਰਿੰਟ ਪ੍ਰਿੰਟ ਬਹੁਤ ਚੰਗਾ, ਫੇਸ ਬੜਾ ਚੰਗਾ ਕਰਮ ਵਾਲੀ, ਕਿਆ ਬਾਤ ਆ, ਕੁਆਲਿਟੀ ਫੁੱਲ ਆ ਵੈੜ ਚ ਹਨਾ।
ਹਾਂਜੀ, ਕੁਆਲਿਟੀ ਬਹੁਤ ਆ ਜੀ, ਇੱਕ ਨੰਬਰ ਆ ਜੀ।
ਫੇਸ ਦੇਖੋ, ਫੇਸ ਬੜਾ ਪਿਆਰਾ। ਮੋੜ ਲੈ ਭਰਾ, ਮੋੜ ਲਿਓ ਵੀਰੇ।
ਹਾਂਜੀ, ਬਾਕੀ ਇਧਰ ਨੂੰ ਪਸ਼ੂਆਂ ਦਾ ਕਰਕੇ ਥੋੜਾ ਜਿਹਾ ਜਾਨਵਰ ਕਰਦਾ ਹੀ ਆ ਉੱਪਰ।
ਹੂੰ, ਫੇਸ ਦਿਖਾ ਦੇ ਮਾੜਾ ਸਾਈਡ ਤੇ ਹੋ ਲੈ ਕੇ ਆ ਬਾਤ ਆ।
ਹਾਂਜੀ, ਤਾਂ ਦੇਖੋ ਜੀ,
ਫੇਸ ਬੜਾ ਚੰਗਾ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਬੈੜ ਦੇ ਵਿੱਚ ਫੁੱਲ ਆ ਬਾਈ,
ਸੀਲ ਸਾਊ ਤੇ ਕੁਆਲਿਟੀ ਬਹੁਤ ਆ ਵੈੜ ਦੇ ਵਿੱਚ। ਹਾਂਜੀ ਹਾਂਜੀ, ਬਸ ਪੁੱਤ।
ਪਲੀ ਵੀ ਫੁੱਲ ਆ ਹਨਾ।
ਹਾਂਜੀ, ਰਾਜੀ ਪਲੀ ਤਾਂ ਪੂਰੀ ਸਮਝ ਸਮਾਈ ਚੰਗੇ ਘਰੋਂ ਆਈ ਵੀ ਆ ਜੀ।
ਹਾਂ, ਰਾਜੀ ਆ ਕੋਈ, ਠੀਕ ਆ। ਹੂੰ, ਅੱਗੇ ਵੀਰੇ ਤਿੰਨ ਨੰਬਰ ਤੇ ਕਿਹੜਾ ਸੂਆ ਸੂਈ ਆ,
ਉਹ ਪਹਿਲੇ ਸਵਾਰੀ ਨਾਲ ਸੂਈ ਆ ਜੀ, ਇਹਨੂੰ ਅੱਜ ਚੌਥਾ ਦਿਨ ਇਹਨੂੰ ਆ ਜੀ।
ਕਦੋਂ ਸੂਈ ਆ ਭਰਾ ਇਹ? ਬੱਚਾ ਕੀ ਆ ਮਗਰ?
ਬੱਚਾ ਬੱਚਾ ਜੀ।
ਬੱਚਾ ਬਾਈ।
ਹਾਂਜੀ, ਬੌਲਾ ਇਹਦੇ ਥੱਲੇ ਅੱਠ ਕਿਲੋ ਹੀ ਮੰਨੋ ਜੀ ਹੋਊ, ਸਨੇ ਬੱਚੇ ਦਸ ਆ, ਪਰ ਅੱਠ ਕਿਲੋ ਬੌਲਾ ਹੈਗਾ ਜੀ, ਦੁੱਧ ਪਾ ਦੂਗੀ ਬਾਰਾਂ ਤੇਰਾਂ ਲੀਟਰ।
ਕਿੰਨਾ ਹੁਣ ਬੋਲਾ ਰੈਡੀ ਆ ਬਾਈ? ਹੂੰ, ਠੀਕ ਆ। ਥਣ ਬਹੁਤ ਚੰਗਾ ਹਨਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਗੁਲਾਬੀ ਥਣ।
ਹਾਂਜੀ ਹਾਂ, ਚੰਗੇ
ਖੋਲੀ ਬਈ, ਤੋੜ ਕੇ ਦਿਖਾ ਦੇ।
ਥਣ ਬਾਈ ਜੀ, ਉਹ ਤਿਲ ਆ ਇਹ ਮੂਹਰਲੇ ਤੁਹਾਨੂੰ ਬਹਿ ਨਹੀਂ ਦਿਓ, ਤਿਲ ਕਰਕੇ ਆਪਾਂ ਦੇਣੀ, ਜਮੰਦਰੂ ਹੀ ਤਿਲ ਆ।
ਅੱਛਾ, ਹੂੰ,
ਆਪਾਂ ਗੱਭਣ ਲਈ ਸੀਗੀ ਤੇ ਪਰ ਚੌਥਾ ਥਣ ਮੇਰੇ ਕੋਲੇ ਨਹੀਂ ਚੱਲਿਆ ਜੀ।
ਜਮੰਦਰੂ ਟੱਲਾ ਬਹਿਣੀ ਵਾਲੇ ਪਾਸ ਕਿ ਬਹਿਣੀ ਵਾਲਾ ਪਾਸਾ ਕਿ ਬਹਿਣੀ ਵਾਲਾ?
ਕਬੈਣੀ ਵਾਲਾ ਮੂਹਰਲਾ ਥਣ ਤਿਲ ਆ ਜੀ, ਪਰਖ ਨਹੀਂ ਆਉਂਦੀ ਗੀ, ਅਗਲੇ ਨੇ ਦਵਾਈ ਬੂਟੀ ਦੇ ਲਈ ਚੱਲ ਵੀ ਸਕਦਾ।
ਠੀਕ ਹੈ। ਹੂੰ,
ਆਪਾਂ ਸੂਣ ਵਾਲੀ ਵੈੜ ਲਈ ਸੀ, ਘਰੇ ਆਪਣੇ ਸੂਈ ਆ, ਪਰ ਚੌਥਾ ਥਣ ਚੱਲਿਆ ਨਹੀਂ, ਨਾ ਆਪਾਂ ਕੋਈ ਦਵਾਈ ਦਿੱਤੀ ਆ, ਤੇ ਆਪਾਂ ਤੋਕੜਾਂ ਦੇ ਭਾਅ ਦੇਣੀ ਦੇਣੀ ਤਿਲ ਕਰਕੇ ਜੀ।
ਬਹੁਤ ਠੀਕ। ਓਕੇ, ਚੱਕ ਬਾਈ, ਜਮਾ ਤੋਕਣ ਵਾਲੇ ਭਾ ਸੱਜਰ ਬੈਠ ਦੇ ਦਾਂਗੇ ਬਾਈ ਕਹਿੰਦਾ।
ਆਪਣੀ ਦਾ ਹਾਂਜੀ, ਆਪਣੀ ਦਾ ਵੈੜ ਬਾਹਠ ਹਜ਼ਾਰ ਨੂੰ ਲਈ ਜਾਊਗਾ, ਪਰ ਆਪਾਂ ਕਿੱਥੇ ਦਵਾਈਆਂ ਬੂਟੀਆਂ ਦਿੰਦੇ ਫਿਰਾਂਗੇ, ਕੋਈ ਹੋਰ ਲਿਆ ਕੇ ਵੇਚਾਂਗੇ ਜੀ।
ਹੂੰ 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 ਸਹੀ ਗੱਲ ਆ ਬਾਈ।
ਘਰੇ ਸਾਂਭਣ ਵਾਲਾ ਦਵਾਈ ਲੰਮਾ ਸਮਾਂ ਕੋਈ ਦਸ ਪੰਦਰਾਂ ਦਿਨ ਦੇਣੀ ਪੈਂਦੀ, ਆਪੇ ਦੇ ਲੂਗਾ।
ਚਵਾਈ ਕਿਵੇਂ ਆ ਭਰਾ?
ਚੁਆਈ ਇੱਕ ਨੰਬਰ ਆ ਜੀ, ਤਿੰਨਾਂ ਥਣਾਂ ਦੀ ਗਾਰੰਟੀ, ਭਲਾ ਹੱਥ ਨਾਲ ਲਾਵੇ। ਚੌਥਾ ਤਿਲ ਹੀ ਆ ਜੀ।
ਠੀਕ ਆ ਬਾਈ। ਹੂੰ, ਚੌਥਾ ਦਿਨ ਆ ਬਾਈ ਸੂਈ ਨੂੰ, ਬੱਚਾ ਮਗਰ ਬੱਚਾ, ਚਵਾਈ ਇੱਕ ਨੰਬਰ, ਮੋਟੀ ਮੋਟੀ ਧਾਰ ਆ ਬਾਈ ਕਹਿੰਦਾ, ਗੁਲਾਬੀ ਥਣ ਆ, ਮੁੱਠੀ ਵਾਲਾ ਥਣ ਆ ਬਾਈ। ਤੇ ਕੀ ਮੁੱਲ ਆ ਭਰਾ ਜਾਇਜ਼ ਇਹਦਾ?
ਬਸ ਪਤਾ ਮੁੱਲ ਬਾਈ ਜੀ ਇਹ ਚਾਲੀ ਕਰਾ ਲਓ, ਪੰਤਾਲੀ ਕਰਾ ਲਓ, ਬੱਤੀ ਹਜ਼ਾਰ ਦੀ ਦੇਣੀ ਹੈ।
ਚੱਕ ਬਾਈ, ਮੁੱਲ ਕਰਾਉਣਾ ਚਾਲੀ ਪੰਤਾਲੀ ਜਿੰਨਾ ਮਰਜ਼ੀ ਕਰਾ ਲਓ, ਬੱਤੀ ਹਜ਼ਾਰ ਦੀ ਬਾਈ ਕਹਿੰਦਾ ਬੈਠ ਦੀ ਦੇਂਗੇ।
ਹਾਂਜੀ, ਤਿਲ ਦੇ ਭਾਅ ਦੀ ਦੇਣੀ, ਤੋਕੜਾਂ ਦਾ ਭਾਈ ਤੋਕੜ ਨਹੀਂ ਦਿੰਦਾ ਇੰਨੇ ਦੀ। ਬਸ ਇਹ ਤਾਂ ਬੱਚੇ ਬਿਨਾਂ ਗਵਾਚ ਜਾਂਦੀਆਂ ਜਮਾਂ ਵੀ। ਦੱਸ
ਹੂੰ
ਘਰ ਵਾਲੇ ਨੇ ਵਿਖਾਉਣਾ ਨਹੀਂ ਤੁਹਾਨੂੰ ਕਿਸੇ ਨੇ, ਇਹ ਉਹਨਾਂ ਨਾਲ ਕੋਈ ਦੇਣਾ ਹੁੰਦਾ ਜੀ ਜਾ ਕੇ, ਘਰ ਵਾਲਾ ਕਿਹੜਾ ਦੁੱਧ ਪਿਆਉਂਦਾ ਬੱਚੇ ਨੂੰ।
ਹੂੰ ਸਹੀ ਆ ਬਾਈ।
ਆਇਆ ਪੁੱਤ,
ਲੈ ਬਾਈ, ਠੰਡੀ ਠੁੰਡੀ ਫੁੱਲ ਆ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ, ਮਾਰ ਦੇ ਧਾਰਾਂ ਬਾਈ, ਕੋਈ ਚੱਕਰ। ਲੈ ਮੋਟੀ ਮੋਟੀ ਚਵਾਈ ਆ ਬਾਈ, ਜਿਵੇਂ ਮਰਜ਼ੀ ਚੋਈ ਚ।
ਚੁਆਈ ਤਾਂ ਲੱਖ ਰੁਪਏ ਵਾਲੀ ਵੈੜ ਨੂੰ ਇਹ ਜੀ ਲੱਗਦੀ ਜੀ।
ਹੂੰ, ਬੜੀ ਚੰਗੀ ਚਵਾਈ ਆ ਹਨਾ।
ਬਾਕੀ ਹਾਂਜੀ, ਸੀਲ ਸਾਊ ਬਹੁਤ ਆ ਜੀ।
ਸਹੀ ਆ। ਹੂੰ, ਹੂੰ
ਤਾਜੀ ਵੈੜ ਆ, ਦੁੱਧ ਨੇ ਚੌਦਾਂ ਪੰਦਰਾਂ ਆਉਂਦੇ ਨਹੀਂ, ਜੇ ਥਣ ਚਾਰੇ ਹੁੰਦੇ ਤਾਂ ਨੇ ਪੰਦਰਾਂ ਚੌਦਾਂ ਹੀ ਪਾ ਦੇਣੇ, ਪਰ ਬਾਰਾਂ ਲੀਟਰ ਦੁੱਧ ਵੈੜ ਪਾ ਦੂਗੀ।
ਠੀਕ ਆ। ਹੂੰ ਚਵਾਈ ਫੁੱਲ ਚੰਗੀ ਆ, ਜਿਵੇਂ ਮਰਜ਼ੀ ਧਾਰਾ ਮਾਰੀ ਚੱਲ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਬਈ।
ਹਾਂਜੀ
ਜਿਹੜੀ ਗੱਲ ਸੀ ਭਰਾ ਨੇ ਦੱਸਤੀ, ਮੁੱਲ ਵੀ ਜਮਾ ਜਾਇਜ਼ ਆ, ਬੱਤੀ ਹਜ਼ਾਰ ਦੀ ਬਾਈ ਕਹਿੰਦਾ ਬੈੜ ਦੇ ਦੇ।
ਹਾਂਜੀ ਹਾਂਜੀ ਅਗਲਾ ਮੁੱਲ ਵੇਖ ਕੇ ਕਹਿੰਦੇ ਚੜਾ ਕੇ ਭੇਜ ਦੇ। ਧਾਰੋ ਚੋਂ ਇੱਕ ਅੱਧੀ ਆਉਂਦੀ, ਪਰ ਆਪਾਂ ਤਿੱਲ ਕਰਕੇ ਦੇਣੀ, ਉਹ ਵੀ ਆਉਂਦੀ ਆ ਧਾਰ ਜੀ।
ਹੂੰ ਬਹੁਤ ਠੀਕ ਆ ਬਾਈ। ਅੱਗੇ ਹੂੰ ਠੀਕ ਆ ਬਾਈ, ਓਕੇ ਬਾਈ।
ਜੇ ਕੋਈ ਭਰਾ ਦਵਾਈ ਦੇਊਗਾ, ਆਪਾਂ ਕੁਛ ਨਹੀਂ ਦਿੱਤਾ ਲਿਆ ਇਹਨੂੰ।
ਅੱਗੇ ਵੀਰੇ ਮੱਝ ਕਿਹੜਾ ਸੂਆ ਸੂਈ ਆ,
ਇਹ ਤੀਜਾ ਸੂਆ ਰੀਜਨਲ ਸੂਈ ਹੈ ਜੀ।
ਕਦੋਂ ਸੂਈ ਆ ਭਰਾ?
ਇਹਨੂੰ ਹੋ ਗਏ ਹੋਣਗੇ ਅੱਜ ਸਤਾਰਾਂ ਕੁ ਦਿਨ ਜੀ।
ਸਤਾਰਾਂ ਦਿਨ। ਬੱਚਾ ਕੀ ਆ ਮਗਰ?
ਹਾਂਜੀ, ਬੱਚਾ ਇਹਦੇ ਮਗਰ ਕੱਟਾ ਜੀ।
ਕੱਟਾ ਬਾਈ, ਪਲਿਆ ਪਿਆ ਹਨਾ ਕੱਟਾ ਵੀ।
ਹਾਂਜੀ ਹਾਂਜੀ ਦੁੱਧ ਬਾਰਾਂ ਲੀਟਰ ਡੱਬੇ ਮਾਰਨ ਵਾਲਾ ਹੈਗਾ ਜੀ।
ਠੀਕ ਆ। ਕਿੰਨਾ ਦੁੱਧ ਆ ਬਾਈ? ਨੈਟ ਤਿਆਰ ਆ ਬਾਈ, ਖੋਲ ਲਾ ਬਾਈ, ਤੋਰ ਕੇ ਦਿਖਾ ਦਈਏ।
ਹਾਂਜੀ, ਤਿਆਰ ਹੈ ਜੀ। ਲੈ ਬੱਚਾ ਮੜਾ ਇੱਕ ਮੇਰਾ।
ਚੰਗੀ ਆ ਬਾਈ ਮੱਝ, ਫੇਸ ਬੜਾ ਚੰਗਾ, ਸਿੰਗ ਕੁਆਲਿਟੀ ਚੰਗੀ ਆ, ਦੋਨੇ ਸਿੰਗ ਇੱਕੋ ਜਿਹੇ ਬਾਈ, ਕੋਈ ਸਿੰਗਾਂ ਤੋਂ ਨਹੀਂ ਮਾੜੀ। ਦੁੱਧ ਵੀ ਬਾਈ ਨੇ ਬਹੁਤ ਚੰਗਾ ਤਿਆਰ ਦੱਸਿਆ।
ਹਾਂਜੀ, ਥਣ ਲੇਵੇ ਦੀ
ਥਣ ਲੇਵਾ ਬੜਾ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਅਡਰ ਦੇਖੋ ਬਾਈ ਕਮਾਲ।
ਬਾਕੀ ਚੁਆਈ ਦੀ ਬਾਹਲੀ ਨਹੀਂ ਚੰਗੀ ਜੀ, ਭਲਾ ਜਵਾਕ ਧਾਰ ਸਿੱਖ ਲੈ ਕੋਈ ਇੱਥੇ।
ਹੂੰ ਠੀਕ ਆ ਬਾਈ,
ਪੋਲੀ ਪਾਲੀ ਬਹੁਤ ਆ, ਗਾਈਆਂ ਵਰਗੀ ਹੈ ਚੁਆਈ ਨੂੰ ਤਾਈ।
ਓਕੇ ਬਾਈ। ਥਣ ਦੇਖੋ ਬਾਈ ਕਿੰਨਾ ਵਧੀਆ ਲੱਗਿਆ, ਚਵਾਈ ਵੀ ਬਾਈ ਕਹਿੰਦਾ ਮੋਟੀ ਮੋਟੀ ਆਪਾਂ ਇਹ ਜਵਾਕ ਝੋਲੇ ਬਾਈ ਕਹਿੰਦਾ।
ਇੱਧਰ ਹਾਂਜੀ ਹਾਂਜੀ ਧਾਰ ਸੀਲ ਠੰਡੀ ਬਹੁਤ ਹੈ।
ਹੂੰ
ਹਾਂਜੀ,
ਤੇ ਕੀ ਮੁੱਲ ਆ ਭਰਾ ਜਾਇਜ਼ ਦਾ?
ਮੁੱਲ ਅੱਸੀ ਹਜ਼ਾਰ ਰੁਪਏ ਦੇ ਦਾਂਗੇ ਜੀ, ਕਰ ਦਿਆਂਗੇ ਮਾਨਤਾਨ ਮੌਕੇ ਤੇ ਕੋਈ ਗੱਲ।
ਮਾਨਤਾਨ ਹੋ ਜੂ। ਠੀਕ ਆ ਬਾਈ, ਅੱਸੀ ਹਜ਼ਾਰ ਰੁਪਿਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂਗਾ। ਚੰਗੀ ਆ ਮੱਝ ਬਾਈ, ਕੱਦ ਕਾਠ ਵਾਲੀ ਆ, ਪਲੀ ਵੀ ਆ, ਸੂਈ ਸਵਾਈ ਆ। ਰੋਕੀ ਬਾਈ ਮਾੜੀ, ਥਣ ਲੇਵਾ ਦਿਖਾਈ। ਲੈ ਬਾਈ ਥਣ ਨੇੜ ਤੋਂ ਚੈੱਕ ਕਰ ਲਓ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਲੈ ਨਿਕੜਵੇਂ ਪੂਰੇ ਗੈਪ ਤੇ। ਅਡਰ ਕਮਾਲ ਦਾ, ਬਹੁਤ ਸੋਹਣਾ ਅਡਰ ਕਰਮ ਵਾਲੀ ਨੇ ਤਿਆਰ ਕੀਤਾ, ਕਿਆ ਬਾਤ।
ਹਾਂਜੀ,
ਲੈ ਚੱਲ ਬਾਈ।
ਵੈੜ ਦਾ ਮੈਂ ਦਾ ਕੋਈ ਕਮੀ ਨਹੀਂ ਜੀ। ਆਪਾਂ ਤੁਸੀਂ ਵੀਡੀਓ ਪਾਉਣੇ ਆ, ਵੇਹਨੇ ਆ, ਆਪਣੇ ਮੁੱਲ ਹੀ ਵੈਸੇ ਹੀ ਜਾਇਜ਼ ਹੁੰਦੇ ਆ।
ਹੂੰ ਹੂੰ
ਚਲੋ ਅਗਲੇ ਨੇ ਵੀ ਗਾਂਹ ਵੇਚਣਾ ਵਟਣਾ, ਦੋ ਰੁਪਏ ਅਗਲਾ ਵੀ ਕਮਾਈ ਕਰ ਸਕੇ ਜੀ।
ਸਹੀ ਗੱਲ ਆ ਬਾਈ, ਸਹੀ।
ਆਮ ਆਪਾਂ ਤੋਂ ਵਪਾਰੀ ਬੰਦੇ ਹੀ ਮਾਲ ਲੈ ਜਾਂਦੇ ਆ, ਘਰ ਵਾਲਿਆਂ ਨੂੰ ਤਾਂ ਟਾਈਮ ਹੀ ਨਹੀਂ ਮਿਲਦਾ।
ਹੂੰ ਸਹੀ ਗੱਲ ਆ। ਮੁੱਲ ਜਮਾ ਬਾਈ ਨੇ ਜਾਇਜ਼ ਰੱਖਿਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜਾਊਗਾ।
ਲਾ ਦਿੰਦੇ ਲਾਉਣ ਦਾ ਨਹੀਂ
ਕਿਸੇ ਵੀਰ ਨੂੰ ਬਾਈ ਚਾਰਾਂ ਨਗਾਂ ਚੋਂ ਕੋਈ ਵੀ ਨਗ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।
ਤੇ ਰਹਿਣ ਦੇ ਲਾਉਣ ਨੂੰ।